ਤੇ ਲਓ ਵੀ ਮਿੱਤਰੋ, ਇੱਧਰ ਆਪਾਂ ਪਹੁੰਚੇ ਸੀ ਆਰ ਕੇ ਐਗਰੋ ਵਾਲਿਆਂ ਬਾਈਆਂ ਦੇ, ਹਨਾ?
ਆ ਗਿਆ ਜੀ।
ਆਰ ਕੇ ਐਗਰੋ ਸੁਨਾਮ।
ਹਾਂ ਜੀ,
ਸੋ ਬਾਈ ਤੋਂ ਲੈਣਾ ਜਾਣਕਾਰੀ ਬਾਈ।
ਹਾਂ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਆਰ ਕੇ ਐਗਰੋ ਸੁਨਾਮ ਤੋਂ ਅੱਜ ਆਪਾਂ ਨੇ ਇੱਥੇ ਮੁੱਲਾਂਪੁਰ ਦਾਖਾਂ ਮੇਲੇ ਤੇ ਸਟਾਲ ਲਾਈ ਸੀਗੀ ਤੇ ਆਪਣੇ ਲਵੇ ਸਾਰੇ ਡੀਜ਼ਲ ਮਾਡਲ ਇੱਥੇ ਹੈਗੇ ਆ ਜੀ। ਡਿਜੀਟਲ ਵੀ ਹੈਗੇ ਆ, ਮੈਨੂਅਲ ਵੀ ਹੈਗੇ ਆ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਸਾਰੇ ਪ੍ਰੋਡਕਟ ਆਪਣੇ ਲਵੇ ਹੈਗੇ ਆ। ਆਹ ਤੁਸੀਂ ਦੇਖ ਸਕਦੇ ਹੋ, ਇੱਕ ਇਹ ਮਾਡਲ ਆ ਗਿਆ, ਇੱਕ ਇਹ ਮਾਡਲ ਆ ਗਿਆ, ਉਦੋਂ ਵੱਡਾ ਇਹ ਮਾਡਲ ਆ ਗਿਆ 600 ਵਾਟ ਚ।
ਤੇ ਇਹਦੇ ਚ ਕੀ ਡਿਫਰੈਂਸ ਹੈ ਵੀਰੇ?
ਇਹ ਦੇਖੋ ਜੀ, ਇਹ ਜਿਹੜਾ ਹੈਗਾ ਇਹ 300 ਵਾਟ ਹੈ, ਇਹ 400 ਵਾਟ ਹੈ, ਇਹ 600 ਵਾਟ ਹੈ।
ਠੀਕ ਹੈ ਜੀ।
ਇਹ ਡਿਜੀਟਲ ਆ ਗਿਆ, ਜਿੰਨਾ ਫੀਡ ਕਰ ਦਾਂਗੇ ਓਨਾ ਹੀ ਤੇਲ ਪਾਉਣਾ ਇਹਨੇ।
ਓਕੇ ਵੀਰੇ।
ਮੈਂ ਤੁਹਾਨੂੰ ਇੱਕ ਵਾਰੀ ਚੈੱਕ ਵੀ ਕਰਾ ਦਾਂ। ਇਹਦਾ ਮੰਨ ਲਓ ਆਪਾਂ ਨੇ 5 ਲੀਟਰ ਲੋਡ ਕਰਤਾ ਇੱਥੇ।
ਸੋ ਪਾਵਰ 'ਚ ਵੱਡਾ, ਮਤਲਬ ਕਿ ਇੱਕ ਮਿੰਟ 'ਚ ਉਹਦੀ ਡੀਜ਼ਲ ਸ਼ਮਤਾ ਜ਼ਿਆਦਾ ਡੀਜ਼ਲ ਪਾਉਣ ਦੀ।
1 ਮਿੰਟ ਦਾ 50 ਲੀਟਰ ਹੈ ਜੀ। ਇਹ ਚ ਡਿਜੀਟਲ ਆ ਗਿਆ, ਇਹ ਚ ਸਾਰਾ ਕੁਝ ਦੇਊਗਾ ਇਹ।
ਓਕੇ।
ਇਹ ਚ ਮੰਨ ਲਓ ਇੰਨੇ ਲੀਟਰ, ਇੰਨੇ ਪੁਆਇੰਟ, ਇੰਨੇ ਰੁਪਏ, ਇੰਨੇ ਪੈਸੇ, ਆਪ ਰੇਟ ਨੂੰ ਟੋਟਲ ਰੀਡਿੰਗ ਦੇਊਗਾ।
ਟੋਟਲ ਰੀਡਿੰਗ ਦਊਗਾ ਇਹ।
ਆਪਾਂ ਨੇ ਸਟਾਰਟ ਕਰਤਾ ਜੀ।
ਓਕੇ,
ਇਹ ਆ ਗਿਆ ਜੀ ਆਪਣਾ ਫੀਡ ਮਾਡਲ। ਇਹਨੂੰ ਆਪਾਂ ਜਿੰਨਾ ਫੀਡ ਕਰਦੇ ਆ ਓਨਾ ਹੀ ਪਾ ਸਕਦੇ ਆ, ਓਨਾ ਹੀ ਪਾ ਕੇ ਆਟੋਮੈਟਿਕਲੀ ਬੰਦ ਹੋ ਜੂਗੀ, ਓਨੇ ਹੀ ਲੀਟਰ ਓਨੇ ਪੁਆਇੰਟ ਦੱਸੂਗੀ।
ਠੀਕ ਹੈ ਵੀਰੇ। ਇਹ ਆਟੋ ਕੱਟ ਚ ਆ ਜਾਂਦਾ?
ਆਟੋ ਕੱਟ ਸਿਸਟਮ ਹੈ ਜੀ, ਆਟੋ ਕੱਟ ਸਿਸਟਮ ਹੈ।
ਠੀਕ ਹੈ ਵੀਰੇ।
ਉਦੋਂ ਬਾਅਦ ਇਹਨਾਂ ਨਾਲ ਆਪਣਾ ਵਾਟਰ ਪ੍ਰੂਫ ਹੈ ਇਹ ਕੈਬਨ ਮਾਡਲ, ਬਾਹਰ ਬੂਰ ਇਹਨੂੰ ਕੋਈ ਦਿੱਕਤ ਨਹੀਂ, ਕੈਬਨ ਮਾਡਲ ਹੈ ਵਧੀਆ, ਇਹਦੇ ਨਾਲ ਗੰਨ ਟੰਗੀ ਜਾਂਦੀ ਆ ਤੇ ਆਟੋ ਕੱਟ ਸਿਸਟਮ ਇਹ ਵੀ ਆ।
ਓਕੇ, ਠੀਕ ਹੈ ਵੀਰੇ। ਓਕੇ,
ਡਬਲ ਰੀਡਿੰਗ ਚੱਲਦੀ ਹੈ, ਇੱਕ ਚੱਲਦੀ ਰਹਿੰਦੀ ਆ ਪਰਫੈਕਟ, ਤੇ ਇਹਨੂੰ ਆਪਾਂ ਬਾਰ-ਬਾਰ ਰੀਸੈਟ ਕਰ ਸਕਦੇ ਆ।
ਓਕੇ ਵੀਰੇ।
ਇਹਨੂੰ ਆਪਾਂ ਰੀਸੈਟ ਕਰ ਸਕਦੇ ਆ। ਇੱਥੋਂ ਇਹਦਾ ਔਨ ਆਫ ਹੋ ਗਿਆ।
ਠੀਕ ਹੈ,
ਤੇ ਉਸ ਤੋਂ ਬਾਅਦ ਚ ਆਪਣੇ ਲਈ ਇਹ ਪ੍ਰੋਡਕਟ ਆ ਜਾਂਦਾ ਜੀ, ਇਹ ਵਿਦਆਊਟ ਰੀਡਿੰਗ ਆ ਜਾਂਦਾ, ਘੱਟ ਪੈਸਿਆਂ 'ਚ ਹੈ। ਇਹ 6000 ਦਾ ਪ੍ਰੋਜੈਕਟ ਹੈ ਜੀ, 6000 ਦਾ ਪ੍ਰੋਜੈਕਟ ਹੈ।
ਠੀਕ ਹੈ ਵੀਰੇ।
7 ਫੁੱਟ ਪਾਈਪ ਪਿੱਛੇ ਹੈ, 14 ਫੁੱਟ ਪਾਈਪ ਅੱਗੇ ਆ, ਆਟੋ ਕੱਟ ਪੈਟਰੋਲ ਪੰਪ ਵਾਲੀ ਇਹਦੇ ਨਾਲ ਗੰਨ ਹੈ।
ਠੀਕ ਹੈ ਵੀਰੇ।
ਉਸ ਤੋਂ ਬਾਅਦ ਆਪਣੇ ਲਵੇ ਆ ਜਾਂਦੇ ਜੀ ਬਲੈਕ ਪਾਈਪ 'ਚ। ਇਹਦੇ ਨਾਲ ਬਲੈਕ ਪਾਈਪ ਹੈ ਹੈਵੀ 'ਚ ਤੇ 14 ਫੁੱਟ ਅੱਗੇ ਤੇ 7 ਫੁੱਟ ਪਿੱਛੇ, ਆਟੋ ਕੱਟ ਗੰਨ ਨਾਲ ਹੈ, 400 ਵਾਟ 'ਚ ਹੈ। ਇਹ 7500 ਦਾ ਸੈੱਟ ਹੈ ਜੀ ਆਪਣਾ। ਇਹ ਸਸਤਾ ਸੈੱਟ ਹੈ, ਇਹ ਆਪਣਾ 5500 ਦਾ ਸੈੱਟ ਹੈ। ਇਹਦੇ ਨਾਲ ਥੋੜਾ ਜਿਹਾ ਵਾਟੇਜ ਘੱਟ ਜਾਂਦੀ ਹੈ। ਦੇਖੀ ਵੀਰੇ, ਇਹ ਵਾਟੇਜ ਘੱਟ ਜਾਂਦੀ, 260 ਵਾਟ ਹੈ ਜੀ ਇਹ।
ਠੀਕ ਹੈ ਵੀਰੇ।
ਵਾਟੇਜ ਘੱਟ ਜਾਂਦੀ ਹੈ, ਪਾਈਪ ਹਲਕੀ ਆ ਜਾਂਦੀ ਹੈ, ਮੋਟਰ ਹਲਕੀ ਆ ਜਾਂਦੀ ਹੈ, ਇਸੇ ਲਈ ਇਹ ਸਸਤਾ ਹੈ। ਤੇ ਇੱਕ ਆਪਣਾ ਆਹ ਬਹੁਤ ਫੇਮਸ ਮਾਡਲ ਹੈ, 1 ਮਿੰਟ ਦਾ ਇਹਦਾ 25 ਲੀਟਰ ਦਾ ਫਲੋ ਆ ਤੇ ਨਾਲ ਇਹਦੇ ਗੰਨ ਆ, 12 ਫੁੱਟ ਪਾਈਪ ਆ।
ਓਕੇ ਜੀ।
2500 ਰੁਪਏ ਦਾ ਸੈੱਟ ਹੈ, 1 ਮਿੰਟ 'ਚ 25 ਲੀਟਰ ਤੇਲ ਕੱਢਦਾ ਹੈ।
ਫਿਰ ਪਾਵਰ ਜਿਹੜੀ ਇਹਨੂੰ ਆਪਣੀ 12 ਵੋਲਟ ਮਤਲਬ ਆਪਣੇ ਬੈਟਰੀ ਤੇ ਚੱਲ ਜਾਂਦੀ ਇੱਕ?
ਇਹ 12 ਵੋਲਟ ਮੋਟਰਸਾਈਕਲ ਬੈਟਰੀ ਜੀ, ਕਰਾਹ ਬੈਟਰੀ, ਗੱਡੀ ਵਾਲੀ ਬੈਟਰੀ, ਟਰੈਕਟਰ ਵਾਲੀ ਬੈਟਰੀ, ਕੰਬਾਈਨ ਵਾਲੀ ਬੈਟਰੀ ਨੂੰ 12 ਵੋਲਟ ਚਾਹੀਦਾ, ਜਿਹੜੀ ਮਰਜ਼ੀ ਬੈਟਰੀ ਤੇ ਲਾ ਦਿਓ, ਕੋਈ ਸੀਨ ਨਹੀਂ।
ਅੱਛਾ ਜੀ, ਬੈਟਰੀ ਚ ਤਾਂ ਠੀਕ ਹੈ।
1 ਮਿੰਟ ਦਾ 25 ਲੀਟਰ ਦਾ ਫਲੋ ਹੈ। ਜਿਹੜਾ ਆਪਣਾ ਇਹ ਸਿਸਟਮ ਆ ਗਿਆ ਜੀ, ਇਹ ਐਕਸਟਰਾ ਬੰਪਰ ਲੱਗਦੇ ਨੇ, ਜਿਵੇਂ ਐਕਸਟਰਾ ਟੰਕੀਆਂ, ਐਕਸਟਰਾ ਬੰਪਰ, ਡਾਇਰੈਕਟ ਪਾਈਪ ਲਾਉਂਦੇ ਸੀਗੇ, ਹਾਂ ਫਿਊਲ ਟ੍ਰਾਂਸਫਰ, ਉਹ ਟਰੈਕਟਰ ਸੁੱਟੇ ਮਾਰਦੇ ਸੀ, ਤੇ ਉਹ ਚੀਜ਼ ਵਾਸਤੇ ਆਈਟਮ ਹੈ ਇਹ।
ਠੀਕ ਹੈ ਜੀ। ਫਿਊਲ ਟ੍ਰਾਂਸਫਰ ਕਰਨ ਲਈ ਮਤਲਬ। ਠੀਕ ਹੈ ਜੀ। ਓਕੇ,
5 ਤੋਂ 6 ਮਿੰਟਾਂ 'ਚ ਐਕਸਟਰਾ ਟੈਂਕੀ ਦਾ ਤੇਲ ਚੱਕ ਕੇ ਇਹ ਉੱਪਰ ਪਾ ਦਿੰਦੀ ਆ।
ਤੇ ਇਹ ਆਪਣੀ ਰੀਡਿੰਗ ਚ ਲੈਣੀ ਹੈ, ਇਹ ਗਨ ਰੀਡਿੰਗ ਲੈਣੀ ਹੈ ਆਪਾਂ ਨੇ।
ਅੱਛਾ, ਉਹਨਾਂ ਨਾਲ ਅਟੈਚਮੈਂਟ ਇਹ ਗਨ ਦੀ ਆਪਣੇ ਅਟੈਚ ਹੋ ਜਾਂਦੀ।
ਹਾਂ, ਉਸੇ ਸੈੱਟ ਨਾਲ ਇਹ ਅਟੈਚਮੈਂਟ ਹੋ ਜਾਂਦੀ ਹੈ।
ਠੀਕ ਹੈ ਵੀਰੇ।
ਹਾਂ, ਗਨ ਦੀ ਅਟੈਚਮੈਂਟ ਹੋ ਜਾਂਦੀ ਹੈ। ਤੇ ਆਪਣੇ ਵਾਸ਼ਰ ਆ ਗਏ ਜੀ, ਹੈਵੀ ਡਿਊਟੀ ਆ ਗਿਆ।
ਬਹੁਤ ਸਿਰ ਆ ਕੇ ਇੱਧਰ ਬਾਈ। ਠੀਕ ਹੈ ਜੀ।
ਫਿਰ ਉਦੋਂ ਬਾਅਦ ਆ ਗਿਆ।
ਫਿਰ ਇਹਨਾਂ ਦੀ ਆਪਾਂ ਪ੍ਰਾਈਸ ਮੈਂਸ਼ਨ ਕਰ ਸਕਦੇ ਹਾਂ ਵੀਰੇ?
ਹਾਂ, ਇਹ ਆਪਣਾ 5000 ਦਾ ਜੀ, 6500 ਦਾ, 7500 ਦਾ, 9000 ਦਾ।
ਠੀਕ ਹੈ ਜੀ। ਠੀਕ ਹੈ, ਤੇ ਉਹ ਪਿੱਛੇ ਵਾਲੇ ਆਪਣੇ ਬੜੇ ਪੰਪਾਂ ਦੀ ਉਹਨਾਂ ਦਾ?
ਹਾਂ, ਜਿਹੜੇ ਆਪਣੇ ਵੱਡੇ ਪੰਪ ਹੈ ਜੀ।
ਲਾਸਟ 'ਚ ਪਿਆ ਸੀ ਉਧਰ ਅੱਗੇ।
ਹਾਂ, ਬੜੇ ਪੰਪਾਂ ਦਾ ਆ ਗਿਆ ਆਪਣਾ 16,000 ਦਾ, 15,000 ਦਾ।
ਤੇ ਇੱਧਰ ਲਾਸਟ 'ਚ ਠੀਕ ਹੈ ਵੀਰੇ।
ਇਹ ਮਾਡਲ ਆਪਣਾ 11,000 ਦਾ ਜੀ, 12 ਦਾ ਜੀ, 13 ਦਾ ਜੀ, 15 ਦਾ ਜੀ, 16.5 ਦਾ ਜੀ।
ਠੀਕ ਹੈ ਜੀ। ਠੀਕ ਹੈ ਵੀਰੇ।
ਠੀਕ ਹੈ ਜੀ।
ਓਕੇ ਵੀਰੇ, thank you. ਤੇ ਇੱਕ ਵਾਰ ਆਪਣੀ ਲੋਕੇਸ਼ਨ ਦੱਸ ਦਿਓ ਨਾ, ਜੇ ਕਿਸੇ ਨੇ ਇੱਥੋਂ ਮੇਲੇ ਤੋਂ ਬਾਅਦ ਕਿਸੇ ਨੂੰ ਬਾਈ ਕਰਨਾ ਹੋਵੇ।
ਓਕੇ ਵੀਰੇ। ਹਾਂ, ਆਪਣਾ RK agro Sunam ਨੇੜੇ ਬੱਸ ਸਟੈਂਡ ਕੋਲ ਆਪਣੀ ਸ਼ਾਪ ਹੈ ਜੀ, ਉੱਥੇ ਆ ਕੇ ਵਿਜ਼ਿਟ ਕਰ ਸਕਦੇ ਹੋ। ਆਨਲਾਈਨ ਚਾਹੀਦਾ ਆਨਲਾਈਨ ਵੀ ਮਿਲ ਜੂਗਾ। ਆਲ ਇੰਡੀਆ ਡਿਲੀਵਰੀ ਆ, ਆਲ ਇੰਡੀਆ ਡਿਲੀਵਰੀ ਆ, ਕੋਈ ਦਿੱਕਤ ਵਾਲੀ ਗੱਲ ਨਹੀਂ, ਕੋਈ ਪਰੇਸ਼ਾਨੀ ਨਹੀਂ।
ਅਵੇਲੇਬਲ ਕਰਾ ਦੇਣਾ ਉਹਨਾਂ ਉਹਦੇ। ਓਕੇ ਵੀਰੇ।
ਜਿੱਥੇ ਵੀ ਕਿਸੇ ਮੇਰੇ ਬਾਈ ਨੂੰ ਚਾਹੀਦਾ ਆਰਡਰ ਕਰ ਸਕਦਾ, ਅਸੀਂ ਭੇਜ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਸੋ ਬਾਈ ਜਿਹੜੇ ਭਰਾ ਨੂੰ ਚਾਹੀਦਾ ਨਾ, ਸੋ ਬਾਈ ਦੇ ਨੰਬਰ ਤੇ ਨਾ ਕੰਟੈਕਟ ਕਰ ਲਿਓ। ਸੋ ਨੰਬਰ ਆਪਾਂ ਇੱਥੋਂ, ਤੁਸੀਂ ਇੱਥੋਂ ਚੈੱਕ ਕਰ ਸਕਦੇ ਹੋ, RK agro ਸੁਨਾਮ ਤੋਂ।
ਕਾਰਡ ਵਾਲਾ ਕੋਈ ਗੱਡੀ 'ਚ ਬੈਠਾ ਹੋਊ।
ਸੋ ਓਕੇ ਵੀਰੇ, thank you.
Okay sir.